ਲਹਿਰਾ ਮੰਡੀ ਦੇ ਵਿੱਚ ਅੱਜ ਜੀਰੀ ਦੀ ਜਿਹੜੀ ਬੋਲੀ ਸ਼ੁਰੂ ਕੀਤੀ ਗਈ ਆ ਤੇ ਪਹਿਲੀ ਢੇਰੀ ਆਪਣਾ ਦੁਕਾਨ ਹੈ ਇਹ ਸੁਰੇਸ਼ ਕੁਮਾਰ ਦੀ ਦੁਕਾਨ ਹੈ ਜਮਾਰ ਵਾਲੇ ਦੀ, ਤੇ ਜਮਾਰ ਵਾਲੇ ਪਿੰਡ ਤੋਂ ਹੀ ਢੇਰੀ ਆਈ ਸੀ ਤੇ ਉਹਦਾ ਮੋਇਸਚਰ ਸਿਰਫ ਚੌਦਾਂ ਸੀ, ਬੜੀ ਸੁੱਕੀ ਜੀਰੀ ਸੀ ਤੇ ਉਹ ਜੀਰੀ ਦੀ ਢੇਰੀ ਤੋਂ ਪਰਚੇਸ ਸ਼ੁਰੂ ਕੀਤੀ ਆ।
ਸੁਰੇਸ਼ ਕੁਮਾਰ
ਤੇ ਦੂਜੀ ਜਿਹੜੀ ਬਾਸਮਤੀ ਪੰਦਰਾਂ ਸੌ ਨੌ ਜੀਰੀ ਸੀ, ਉਹ ਗਰਧਾਰੀ ਲਾਲ ਸੁਰੇਸ਼ ਕੁਮਾਰ ਇਹਦੀ ਦੁਕਾਨ ਤੇ ਸੀ ਤੇ ਇਕੱਤੀ ਸੌ ਅੱਸੀ ਰੁਪਏ ਜਿਹੜੀ ਹੈ ਉਹ ਢੇਰੀ ਲੱਗੀ ਹੈ। ਸੋ ਜਦੋਂ ਨਵਾਂ ਸੀਜ਼ਨ ਆਉਂਦਾ, ਨਵੀਂ ਜੀਰੀ ਆਉਂਦੀ ਹੈ ਤਾਂ ਬੜੀਆਂ ਆਸਾਂ ਤੇ ਉਮੀਦਾਂ ਹੁੰਦੀਆਂ ਨੇ। ਕਿਸਾਨਾਂ ਨੂੰ ਵੀ ਉਮੀਦ ਹੁੰਦੀ ਹੈ, ਆੜ੍ਹਤੀਆਂ ਨੂੰ, ਮਜ਼ਦੂਰਾਂ ਨੂੰ, ਟਰੱਕਾਂ ਵਾਲਿਆਂ ਨੂੰ, ਕਿਉਂਕਿ ਪੰਜਾਬ ਹੈ ਜਿਹੜਾ ਸੂਬਾ ਉਹ ਖੇਤੀ ਪ੍ਰਧਾਨ ਸੂਬਾ ਹੈ। ਸਾਰੀ ਜਿਹੜੀ ਇਕਨੋਮੀ ਆ ਉਹ ਕਿਸਾਨੀ ਤੇ ਖੜੀ ਹੈ। ਸੋ ਇਸ ਦਿਨ ਦੀ ਬੜੀ ਇੰਤਜ਼ਾਰ ਹੁੰਦੀ ਹੈ ਲੋਕਾਂ ਨੂੰ, ਬੜੇ ਸੁਪਨੇ ਸਜੋਏ ਹੁੰਦੇ ਨੇ, ਕਿਸੇ ਨੇ ਕੋਈ ਵਿਆਹ ਕਰਨਾ, ਕਿਸੇ ਨੇ ਕੋਈ ਹੋਰ ਕੰਮ ਕਰਨੇ ਨੇ, ਕਿਸੇ ਨੇ ਕੋਈ ਖਰੀਦਣਾ, ਸੌ ਸੌ ਤਰ੍ਹਾਂ ਦੀਆਂ ਵਿਉਂਤਾਂ ਬੰਦਾ ਬਣਾਉਂਦਾ।
ਜੀ ਜੀ।
ਸੋ ਇਸ ਚੀਜ਼ ਦਿਨ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਆਸ ਕਰਦਾ ਕਿ ਸਾਰਿਆਂ ਦਾ ਜਿਹੜਾ ਸੀਜ਼ਨ ਹੈ ਉਹ ਬਹੁਤ ਵਧੀਆ ਲੱਗੇਗਾ, ਭਰਪੂਰ ਫਸਲ ਹੋਏਗੀ ਤੇ ਫਸਲ ਦੇ ਉੱਤੇ ਸਾਰਾ ਡਿਪੈਂਡ ਕਰਦਾ ਹੈ ਤੇ ਸਾਰਿਆਂ ਨੂੰ ਇਸ ਦਾ ਬਹੁਤ ਵੱਡਾ ਲਾਭ ਹੋਏਗਾ।
ਖਰੀਦ ਪ੍ਰਬੰਧਾਂ ਖਰੀਦ ਪ੍ਰਬੰਧਾਂ ਬਾਰੇ ਪੂਰੇ ਆਪਣੇ ਹਲਕੇ ਜਾਂ ਪੰਜਾਬ 'ਚ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਪ੍ਰਬੰਧ ਕਿਹੋ ਜਿਹੇ ਪ੍ਰਬੰਧ ਹੈ ਜੀ ਆਪਣੇ?
ਪੂਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲਾਂ ਕਿਹਾ ਸੀ ਕਿ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਜੀ
ਸਭ ਤਰ੍ਹਾਂ ਦੇ ਪ੍ਰਬੰਧ ਪੂਰੇ ਕੀਤੇ ਗਏ ਨੇ। ਮਾਰਕੀਟ ਕਮੇਟੀ ਦੇ ਚੇਅਰਮੈਨ ਖੜੇ ਆ, ਮਾਰਕੀਟ ਕਮੇਟੀ ਵੱਲੋਂ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਖੜੇ ਆ। ਸੋ ਸਾਰੇ ਪ੍ਰਬੰਧ ਆੜ੍ਹਤੀਆਂ ਨੇ ਵੀ ਕੀਤੇ ਹੋਏ ਆ ਤੇ ਮਾਰਕੀਟ ਕਮੇਟੀ ਸਰਕਾਰ ਵੱਲੋਂ ਕੀਤੇ ਗਏ ਆ।
ਜੀ
ਸੈਂਟਰਾਂ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਹੈ ਜਿਹੜੀ ਕਿਸਾਨਾਂ ਦੇ ਲਈ ਵੀ ਤੇ ਵਪਾਰੀਆਂ ਦੇ ਲਈ ਵੀ ਸਾਰੀਆਂ ਸਹੂਲਤਾਂ ਦਾ ਇੰਤਜ਼ਾਮ ਕੀਤਾ ਗਿਆ। ਕਿਸੇ ਕਿਸਮ ਦੇ ਪ੍ਰਬੰਧਾਂ ਦੇ ਵਿੱਚ ਕੋਈ ਕੁਤਾਹੀ ਹੈ ਜਿਹੜੀ ਉਹ ਵੀ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਜੀ
ਮੈਂ ਸਪਸ਼ਟ ਇਹਨਾਂ ਨੂੰ ਕਿਹਾ ਕਿ ਜਿਹੜੇ ਠੇਕੇਦਾਰਾਂ ਨੇ ਠੇਕੇ ਲਏ ਹੋਏ ਨੇ ਉੱਥੇ ਪੂਰਨ ਰੂਪ ਦੇ ਵਿੱਚ ਪ੍ਰਬੰਧ ਕਰਨ ਤਾਂ ਕਿ ਕਿਸਾਨੀ ਨੂੰ ਕੋਈ ਕਿਸੇ ਕਿਸਮ ਦੀ ਦਿੱਕਤ ਨਾ ਆਵੇ, ਕਿਸੇ ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ, ਕਿਸੇ ਨੂੰ ਵੀ ਜੋ ਪ੍ਰੋਕਿਉਰਮੈਂਟ ਦੇ ਨਾਲ ਜਿੰਨੇ ਵੀ ਸੰਬੰਧਿਤ ਲੋਕ ਨੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਜੀ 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 ਜੀ।
ਇਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਨੇ ਜਿਹੜੇ ਮੰਡੀਆਂ 'ਚ ਕੀਤੇ ਗਏ ਆ।
ਕੁਛ ਥਾਵਾਂ ਤੇ ਜੀ ਜਿਵੇਂ ਹਲਦੀ ਰੋਗ ਹੈ ਜਾਂ ਕੁਝ ਰੋਗ ਹੈ, ਉਹੋ ਜਿਹੀ ਕੀ ਜੀਰੀ ਵਾਸਤੇ ਕੇਂਦਰ ਕੋਈ ਆਪਾਂ ਨੂੰ ਪੰਜਾਬ ਸਰਕਾਰ ਨੂੰ ਕੋਈ ਛੋਟ ਜਾਂ ਕਿਸੇ ਤਰ੍ਹਾਂ?
ਕੇਂਦਰ ਤਾਂ ਸਾਨੂੰ ਚੌਂਤਰੇ ਨਹੀਂ ਚੜ੍ਹਨ ਦਿੰਦਾ।
ਜੀ
ਜਿਹੜੀ ਸਭ ਤੋਂ ਵੱਡੀ ਮਾਰ ਪੰਜਾਬ ਦੇ ਵਿੱਚ ਹੋਈ ਹੈ, ਇਹ ਮੈਂ ਗੱਲ ਵਿਧਾਨ ਸਭਾ ਦੇ ਵਿੱਚ ਵੀ ਪਰਸੋਂ ਕਹੀ ਤੀ ਕਿ ਸਾਡੇ ਪੰਜਾਬ ਨੂੰ ਪਹਿਲੀ ਦਫਾ ਲੋੜ ਪਈ ਹੈ ਕਿਸੇ ਮਦਦ ਦੀ।
ਹਾਂਜੀ ਹਾਂਜੀ
ਪੰਜਾਬ ਦੀ ਕਿਸਾਨੀ ਨੂੰ ਪਹਿਲੀ ਦਫਾ ਲੋੜ ਪਈ ਹੈ, ਪੰਜਾਬ ਦੇ ਵਪਾਰੀ ਨੂੰ ਪਈ ਹੈ, ਪੰਜਾਬ ਦੇ ਮਜ਼ਦੂਰ ਨੂੰ ਪਈ ਹੈ। ਨਹੀਂ, ਅਸੀਂ ਪੰਜਾਬ ਦੇ ਲੋਕ ਹਮੇਸ਼ਾ ਹਿੱਕ ਡਾਹ ਕੇ ਦੇਸ਼ ਦੀ ਰੱਖਿਆ ਵੀ ਕੀਤੀ ਹੈ, ਦੇਸ਼ ਦੇ ਅੱਗੇ ਖੜੇ ਹਾਂ।
ਜੀ
ਜੇ ਆਜ਼ਾਦੀ ਦੀ ਲੜਾਈ ਤੀ ਤਾਂ ਅਸੀਂ ਲੜੀ, ਜੇ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਵਿੱਚੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ ਤਾਂ ਪੰਜਾਬ ਦੇ ਲੋਕਾਂ ਨੇ ਪੂਰੀ ਕੀਤੀ। ਅਸੀਂ ਗਵਾ ਲਿਆ ਸਾਰਾ ਕੁਝ, ਪਾਣੀ ਗਵਾ ਕੇ, ਸਭ ਕੁਝ ਗਵਾ ਕੇ ਅਸੀਂ ਪੂਰੇ ਦੇਸ਼ ਦਾ ਢਿੱਡ ਭਰਤਾ।
ਜੀ।
ਦੇਸ਼ ਪਾਕਿਸਤਾਨ ਨਾਲ ਲੜਾਈਆਂ ਹੋਈਆਂ ਤਾਂ ਅਸੀਂ ਨੁਕਸਾਨ ਝੱਲਿਆ। ਪਹਿਲੀ ਦਫਾ ਲੋੜ ਪਈ ਆ ਪੰਜਾਬ ਦੇ ਲੋਕਾਂ ਨੂੰ ਕਿਸੇ ਮਦਦ ਦੀ, ਪਰ ਕੇਂਦਰ ਦੀ ਸਰਕਾਰ ਭੱਜ ਗਈ ਇਸ ਗੱਲ ਤੋਂ। ਹੁਣ ਸਾਡੇ ਮੁੱਖ ਮੰਤਰੀ ਕੱਲ ਗ੍ਰਹਿ ਮੰਤਰੀ ਨੂੰ ਮਿਲ ਕੇ ਵੀ ਆਏ ਨੇ, ਉੱਥੇ ਵੀ ਨਿਰਾ ਆਸ਼ਵਾਸਨ ਦਿੱਤਾ।
ਜੀ,
ਹੁਣ ਮਰੀਜ਼ ਅੱਜ ਮਰਨ ਲੱਗ ਰਿਹਾ ਤੇ ਉਹਨੂੰ ਦਵਾਈ ਦੀ ਅੱਜ ਜ਼ਰੂਰਤ ਆ।
ਬਿਲਕੁਲ ਜੀ।
ਪਹਿਲਾਂ ਤਾਂ ਵੀਹ ਹਜ਼ਾਰ ਦੀ ਦਵਾਈ ਦੀ ਜ਼ਰੂਰਤ ਹੈ ਤੇ ਕਹਿੰਦੇ ਸੋਲਾਂ ਸੌ ਦੀ ਦਵਾਈ ਲੈ ਜਾ, ਸੋਲਾਂ ਸੌ ਨਾਲ ਨਹੀਂ ਘਰ ਪੁੱਜਣਾ, ਸੋਲਾਂ ਸੌ ਵੀ ਦਿੱਤਾ ਨਹੀਂ।
ਹਾਂ, ਦਿੱਤਾ ਨਹੀਂ ਜੀ,
ਸੋ ਪਿਛਲਾ ਹਿਸਾਬ ਕਿਤਾਬ ਦੇਖਣ ਲੱਗੇ। ਹੁਣ ਜੇ ਆਪਾਂ ਬੰਦੇ ਨੂੰ ਕੋਈ ਤੇਥੋਂ ਪਿਛਲੇ ਪੈਸੇ ਲੈਣੇ ਨੇ, ਤੇਥੋਂ ਐਂ ਕਰਨਾ, ਤੇਥੋਂ ਬਾਹ ਕਰਨਾ ਹੈ, ਤੇ ਉਹ ਮਰਨ ਵਾਲੇ ਬੰਦੇ ਨੂੰ ਬਚਾ ਸਕੂਗਾ?
ਉਹ ਮਰਨ ਲੱਗ ਰਿਹਾ ਜੀ। ਜੀ
ਸੋ ਇਹ ਕੇਂਦਰ ਸਰਕਾਰ ਦੀਆਂ ਬਿਲਕੁਲ ਗਲਤ ਚਾਲਾਂ ਨੇ, ਪੰਜਾਬ ਦੇ ਪ੍ਰਤੀ ਵਿਤਕਰਾ ਹੈ, ਪੰਜਾਬ ਦੇ ਲੋਕਾਂ ਨੂੰ ਇਹ ਨਫ਼ਰਤ ਕਰਦੇ ਨੇ, ਪੰਜਾਬ ਦੀ ਕਿਸਾਨੀ ਨੂੰ ਨਫ਼ਰਤ ਕਰਦੇ ਨੇ, ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰਨਾ ਚਾਹੁੰਦੇ ਨੇ। ਇਹਨਾਂ ਸਾਰੀਆਂ ਗੱਲਾਂ ਤੋਂ ਸਾਬਤ ਹੁੰਦਾ। ਪਰ ਪੰਜਾਬ ਸਰਕਾਰ ਹੈ ਜਿਹੜੀ ਪੂਰੀ ਤਰ੍ਹਾਂ ਸਾਰਿਆਂ ਦੇ ਨਾਲ ਖੜੀ ਹੈ।
ਜੀ ਸਰ, ਇੱਕ ਲਾਸਟ ਜੀ।
ਇਹ ਚਾਰ ਤਾਰੀਖ ਨੂੰ ਹੀ ਉਮੀਦ ਸੀ ਕਿ ਇਹਦਾ ਨੀਂਹ ਪੱਥਰ ਧਰਵਾ ਲਿੱਤਾ ਜਾਂਦਾ।
ਜੀ।
ਜਿਹੜੀ ਜ਼ਮੀਨ ਹੈ ਉਸ ਜ਼ਮੀਨ ਨੂੰ ਰਸਤਾ ਨਹੀਂ ਸੀ। ਅਸੀਂ ਮੇਨ ਰੋਡ ਵਾਲੇ ਪਾਸੇ ਤੇ ਰਸਤਾ ਮੰਗਿਆ ਤਾਂ ਲੋਕਾਂ ਪੈਸੇ ਬੜੇ ਮੰਗ ਲਏ, ਕੋਈ ਰਸਤਾ ਦੇਣ ਲਈ ਤਿਆਰ ਨਹੀਂ ਹੋਏ। ਜਿਹੜਾ ਬੰਦਾ ਰਸਤਾ ਦੇਣ ਦੇ ਲਈ ਤਿਆਰ ਹੋਇਆ, ਸਾਰੀ ਗੱਲਬਾਤ ਹੋ ਗਈ, ਲਿਖ ਕੇ ਦਿੱਤਾ ਤੇ ਲਾਸਟ ਮੋਮੈਂਟ ਤੇ ਉਹਨੇ ਵੀ ਜਵਾਬ ਦੇ ਦਿੱਤਾ। ਫਿਰ ਹੁਣ ਅਸੀਂ ਇੱਕ ਬੰਦਾ ਹੋਰ ਤਿਆਰ ਕੀਤਾ ਜਿਹੜੇ ਨੇ ਰਸਤੇ ਲਈ ਐਫੀਡੈਵਿਟ ਲਿਖ ਕੇ ਦਿੱਤਾ। ਅੱਜ ਡੀਸੀ ਵੀ ਇੱਥੇ ਆਏ ਤੇ ਸਾਰੇ ਅਫਸਰ ਸਾਹਿਬਾਨ ਆਏ ਤੇ ਤੇ ਮੈਂ ਡਿਊਟੀ ਲਾਤੀ ਹੈ ਉਹਨਾਂ ਦੀ। ਪਰਸੋਂ ਨੂੰ ਸਾਰਾ ਕੇਸ ਹੈ ਜਿਹੜਾ ਬਣ ਕੇ ਉਹ ਤਿਆਰ ਹੋ ਕੇ ਚੰਡੀਗੜ੍ਹ ਪਹੁੰਚ ਜਾਊਗਾ। ਉਸ ਤੋਂ ਬਾਅਦ ਕੈਬਨਿਟ ਦੇ ਵਿੱਚ ਜਾਣਾ ਹੈ, ਕਿਉਂਕਿ ਜ਼ਮੀਨ ਹੈ ਜਿਹੜੀ ਪੰਜਾਬ ਸਰਕਾਰ ਦੇ ਨਾਂ ਤੇ, ਉਹ ਮੰਡੀ ਬੋਰਡ ਦੇ ਨਾਂ ਤੇ ਜਾਂ ਐਗਰੀਕਲਚਰ ਡਿਪਾਰਟਮੈਂਟ ਦੇ ਨਾਂ ਤੇ ਹੋਣੀ ਹੈ।
ਤਬਦੀਲ ਕਰਨੀ।
ਸੋ ਉਹ ਕਾਰਵਾਈ ਪੂਰੀ ਹੋਣ ਤੋਂ ਬਾਅਦ ਉਮੀਦ ਹੈ ਕਿ ਛੇਤੀ ਜਿਹੜੀ ਮੰਡੀ ਦਾ ਕੰਮ ਵੀ ਅਸੀਂ ਕਰਾ ਕੇ ਦੇਵਾਂਗੇ।
Thank.